ਦੋਸਤੋ, ਫਰਾਂਸ ਦੀ ਬੜੀ ਖੂਬਸੂਰਤ ਕਹਾਵਤ, ਕਹਿੰਦੇ ਬੰਦਾ ਉਦੋਂ ਤੱਕ ਆਪਣੇ ਮਾੜੇ ਜੁੱਤਿਆਂ ਨੂੰ, ਮਾੜੇ ਬੂਟਾਂ ਨੂੰ ਲੈ ਕੇ ਝੁਰਦਾ ਰਹਿੰਦਾ, ਜਦੋਂ ਤੱਕ ਉਹ ਆਪਣੇ ਆਲੇ ਦੁਆਲੇ ਕਿਸੇ ਅਜਿਹੇ ਵਿਅਕਤੀ ਨੂੰ ਨਹੀਂ ਵੇਖ ਲੈਂਦਾ ਜਿਸ ਦੇ ਕੁਦਰਤ ਨੇ ਪੈਰ ਹੀ ਨਹੀਂ ਦਿੱਤੇ ਜਾਂ ਕਿਸੇ ਐਕਸੀਡੈਂਟ ਦੀ ਵਜ੍ਹਾ ਕਰਕੇ ਉਸ ਦੇ ਪੈਰ ਕੱਟੇ ਜਾ ਚੁੱਕੇ ਹੋਣ। ਸੋ ਮੂਲ ਭਾਵ ਕੀ ਆ ਕਿ ਅਸੀਂ ਕੁਦਰਤ ਦੀਆਂ ਉਹ ਬਖਸ਼ਿਸ਼ਾਂ, ਉਹ ਨਿਆਮਤਾਂ, ਉਹ ਬਰਕਤਾਂ ਜਿਹੜੀਆਂ ਸਾਨੂੰ ਦਿੱਤੀਆਂ ਗਈਆਂ ਨੇ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਨਹੀਂ ਹੁੰਦੇ। ਜੇ 100 ਚੀਜ਼ ਵਿੱਚੋਂ ਸਾਨੂੰ 99 ਮਿਲ ਗਈਆਂ ਤਾਂ ਅਸੀਂ ਕੁਦਰਤ ਦਾ ਧੰਨਵਾਦ ਨਹੀਂ ਕਰਦੇ। ਹਾਂ, ਜਿਹੜੀ ਚੀਜ਼ ਨਹੀਂ ਮਿਲੀ ਉਹਨੂੰ ਲੈ ਕੇ ਉਹਨੂੰ ਪ੍ਰਾਪਤ ਕਰਨ ਲਈ ਬਹੁਤ ਤਰਲੋ ਮੱਛੀ ਹੁੰਦੇ ਆ, ਬੜੀ ਟੈਨਸ਼ਨ ਦੇ ਵਿੱਚ ਰਹਿੰਦੇ ਆ। ਤੇ ਇਸੇ ਕਰਕੇ ਕਿਹਾ ਗਿਆ ਕਿ ਜਿਹੜੀ ਚੀਜ਼ ਮਿਲ ਗਈ ਉਹ ਮਿੱਟੀ ਤੇ ਜਿਹੜੀ ਚੀਜ਼ ਨਹੀਂ ਮਿਲੀ ਉਹ ਸੋਨਾ। ਕਹਿੰਦੇ ਇੱਕ ਵਾਰੀ ਕਿਸੇ ਕਾਮਯਾਬ ਫਰਮ ਦੇ CEO ਨੂੰ ਪੁੱਛਿਆ ਕਿ ਤੁਹਾਡੀ ਫਰਮ ਸਿਖਰ ਤੇ ਕਿਉਂ ਆ? ਤਾਂ ਉਹਦਾ ਜਵਾਬ ਬੜਾ ਸੁਣਨ ਵਾਲਾ ਸੀ। ਉਹ ਕਹਿੰਦਾ, ਮੈਂ ਆਸੇ-ਪਾਸੇ ਊਣੇ ਲੋਕਾਂ ਨੂੰ ਵੇਖਦਾ ਤੇ ਮੈਂ ਉਹਨਾਂ ਦੀ ਮਦਦ ਕਰਦਾ ਤੇ ਮੈਨੂੰ ਅੰਦਰੋਂ ਤਸੱਲੀ ਮਿਲਦੀ ਹੈ। ਤੇ ਉਹ ਬੰਦਾ ਕਹਿੰਦਾ, ਇਹਦਾ ਫਾਇਦਾ ਕੀ ਆ? ਕਹਿੰਦਾ, ਇਹਦਾ ਫਾਇਦਾ ਇਹ ਆ, ਜਿਹੜੀਆਂ ਚੀਜ਼ਾਂ ਮੇਰੇ ਕੋਲ ਨੇ ਤੇ ਮੇਰੇ ਆਸੇ-ਪਾਸੇ ਵਾਲੇ ਲੋਕਾਂ ਕੋਲੇ ਹੈ ਨਹੀਂ, ਜਦੋਂ ਮੈਂ ਦੇਖਦਾ ਕਿ ਮੇਰੇ ਕੋਲੇ ਇਹ ਚੀਜ਼ਾਂ ਹੈਗੀਆਂ ਤਾਂ ਮੈਨੂੰ ਮੇਰੇ ਕੋਲ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਮਾਮੂਲੀ ਛੋਟੀਆਂ ਨਹੀਂ ਲੱਗਦੀਆਂ, ਬਹੁਤ ਵੱਡੀਆਂ ਲੱਗਦੀਆਂ ਤੇ ਇਹਦੇ ਨਾਲ ਮੈਂ ਖੁਦ ਨੂੰ ਵੱਡਾ ਮਹਿਸੂਸ ਕਰਦਾ। ਇਸ ਕਰਕੇ ਆਪਣੀਆਂ ਕਮੀਆਂ ਤੇ ਧਿਆਨ ਫੋਕਸ ਕਰਨ ਦੀ ਬਜਾਏ ਜਿਹੜੀਆਂ ਖੂਬੀਆਂ ਤੁਹਾਡੇ ਵਿੱਚ ਹਨ, ਉਹਨਾਂ ਤੇ ਧਿਆਨ ਫੋਕਸ ਕਰੋ। ਤੇ